ਇੱਕ ਮਿੰਟ ਜੀ, ਇੱਕ ਮਿੰਟ ਸਰ, ਇੱਕ ਮਿੰਟ। ਚਲੋ ਸਰ।
ਠੀਕ ਹੈ ਜੀ।
ਹਾਂਜੀ।
ਜੀ, ਅ, ਅੱਜ ਅ, ਅਨੰਦਪੁਰ ਸਾਹਿਬ ਹਲਕੇ ਦੀ ਦਹਾਕਿਆਂ ਲੰਬੀ ਇੱਕ ਹੋਰ ਜਿਹੜੀ ਮੰਗ ਹੈ, ਇੱਕ ਬ੍ਰਿਜ ਜਿਹੜਾ ਹੈ ਜੋ ਲਗਭਗ ਵੀਹ ਕਰੋੜ ਦੀ ਲਾਗਤ ਦੇ ਨਾਲ ਕਲਿੱਤ ਸਤਲੁਜ ਦਰਿਆ ਦੇ ਉੱਤੇ ਕਲਿੱਤਰਾਂ ਤੋਂ ਲੈ ਕੇ ਜਿਹੜਾ ਹੈ ਅ, ਅ, ਬੇਲਾ ਧਿਆਨੀ ਪਿੰਡ ਤੱਕ ਹੈ ਜਿਹੜਾ ਉਹ ਬਣਨਾ, ਉਸ ਦਾ ਜਿਹੜਾ ਹੈ ਅੱਜ ਸੌਰੀ ਨੀਂਹ ਪੱਥਰ ਰੱਖਿਆ ਗਿਆ ਜੀ। ਸਾਢੇ ਵੀਹ ਕਰੋੜ ਦੀ ਲਾਗਤ ਦੇ ਨਾਲ ਇਹ ਬ੍ਰਿਜ ਹੈ ਤੇ ਇਸ ਦੇ ਵਿੱਚ ਅ, ਤਿੰਨ ਸੌ ਤੇਤੀ ਮੀਟਰ ਲੰਬਾ ਤੇ ਦਸ ਮੀਟਰ ਵਾਈਡ ਇਹ ਪੁਲ ਹੋਊਗਾ ਤੇ ਨਾਲ ਹੀ ਇਸ ਦੀ ਜਿੰਨੀਆਂ ਅਪਰੋਚ ਸੜਕਾਂ ਨੇ ਉਹਨਾਂ ਨੂੰ ਅਠਾਰਾਂ ਫੁੱਟ ਕੀਤਾ ਜਾ ਰਿਹਾ। ਗਿਆਰਾਂ ਕਰੋੜ ਰੁਪਇਆ ਵੱਖਰਾ ਉਹਨਾਂ ਤੇ ਲੱਗਣਾ। ਤਾਂ ਕੁੱਲ ਜਿਹੜਾ ਪ੍ਰੋਜੈਕਟ ਹੈ ਇਹ ਲਗਭਗ ਜਿਹੜਾ ਹੈ ਤੇ ਬੱਤੀ ਤੇਤੀ ਕਰੋੜ ਰੁਪਏ ਦਾ ਬਣਦਾ। ਇਹਦੇ ਨਾਲ ਸਾਡੇ ਇਲਾਕੇ ਦੇ ਜਿਵੇਂ ਅਸੀਂ ਪਰਸੋਂ ਇੱਕ ਨੀਂਹ ਅ, ਅ, ਪੁਲ ਦਾ ਕੰਮ ਸ਼ੁਰੂ ਕੀਤਾ, ਇੱਕ ਬਿਲਕੁਲ ਨਵਾਂ ਰੂਟ ਇਲਾਕੇ ਨੂੰ ਮਿਲ ਜਾਊਗਾ ਜਿਸ ਦੇ ਨਾਲ ਘੱਟੋ ਘੱਟ ਪੰਜਾਹ ਤੋਂ ਵੱਧ ਪਿੰਡਾਂ ਨੂੰ ਜਿਹੜਾ ਹੈ ਉਹ ਫਾਇਦਾ ਹੋਊਗਾ। ਅ, ਇਸ ਦੇ ਨਾਲ ਹੀ ਆਪ ਸਭ ਨੂੰ ਇਹ ਵੀ ਅ, ਅ, ਸੂਚਨਾ ਦਿੱਤੀ ਜਾਂਦੀ ਹੈ ਕਿ ਕੱਲ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ Sri Anandpur Sahib ਵਿਖੇ ਆ ਰਹੇ ਆ ਤੇ ਅਨੰਦਪੁਰ ਸਾਹਿਬ ਵਿਖੇ ਆ ਕੇ ਉਹ ਇੱਕ ਤਾਂ ਜੀ ਜਿਹੜਾ ਸਾਡਾ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਜੀ ਮੈਮੋਰੀਅਲ ਹੈ ਉਹ ਲੋਕ ਅਰਪਣ ਕਰਨਗੇ। ਸਾਢੇ ਤਿੰਨ ਸੌ ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਅ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਜਿਹੜੀ ਸਾਢੇ ਤਿੰਨ ਸਾਲਾ ਸ਼ਹਾਦਤ ਅ, ਜਿਹੜੀ ਸ਼ਤਾਬਦੀ ਆ ਰਹੀ ਹੈ ਉਸ ਨੂੰ ਸੰਬੰਧ ਵਿੱਚ ਰੱਖਦੇ ਹੋਏ ਅ, ਭਾਈ ਜੈਤਾ ਜੀ ਦਾ ਬਹੁਤ ਵੱਡਾ ਇਤਿਹਾਸ ਹੈ ਤੇ ਉਹ ਮੈਮੋਰੀਅਲ ਕੱਲ੍ਹ ਲੋਕ ਅਰਪਣ ਕੀਤਾ ਜਾ ਰਿਹਾ। ਤੇ ਇੱਕ ਜੋ ਸਾਡੇ ਸਾਰਿਆਂ ਦਾ ਸੁਪਨਾ ਸੀ ਤੇ ਇਲਾਕੇ ਦੀ ਮੰਗ ਸੀ ਕਿ ਜਿਵੇਂ ਦੀ ਹੈਰੀਟੇਜ ਸਟਰੀਟ ਅੰਮ੍ਰਿਤਸਰ ਦਰਬਾਰ ਸਾਹਿਬ ਬਣੀ ਹੈ, ਐਦਾਂ ਦਾ ਹੈਰੀਟੇਜ ਸਟਰੀਟ ਅਨੰਦਪੁਰ ਸਾਹਿਬ ਵਿਖੇ ਬਣੇ। ਉਹਦਾ ਫਸਟ ਫੇਜ਼ ਪੱਚੀ ਕਰੋੜ ਰੁਪਏ ਦਾ ਜਿਹੜਾ ਕੱਲ ਮਾਨਯੋਗ ਮੁੱਖ ਮੰਤਰੀ ਸਾਹਿਬ ਅ, ਨੀਂਹ ਪੱਥਰ ਰੱਖਣਗੇ ਤੇ ਉਹਦਾ ਕੰਮ ਸ਼ੁਰੂ ਹੋਊਗਾ। ਤੇ ਤੀਜਾ, ਕਿਉਂਕਿ ਪੰਜ ਸਤੰਬਰ ਨੂੰ ਜਿਹੜਾ ਹੈ ਪੰਜਾਬ ਹੜ੍ਹਾਂ ਦੀ ਮਾਰ ਅ, ਬਹੁਤ ਭਿਆਨਕ ਮਾਰ ਹੇਠ ਸੀਗਾ, ਤਾਂ ਅਸੀਂ ਜਿਹੜਾ ਅਧਿਆਪਕ ਦਿਵਸ ਹੈ ਉਹ ਨਹੀਂ ਮਨਾ ਸਕੇ। ਤਾਂ ਕੱਲ ਅੰਤਰਰਾਸ਼ਟਰੀ ਅਧਿਆਪਕ ਦਿਵਸ ਦੇ ਮੌਕੇ ਤੇ ਪੰਜ ਅਕਤੂਬਰ ਨੂੰ ਕੱਲ ਜਿਹੜਾ ਅਸੀਂ ਉਹ ਟੀਚਰਸ ਜਿਹੜਾ ਡੇ ਹੈ ਉਹ ਉੱਥੇ ਸੈਲੀਬ੍ਰੇਟ ਕਰਾਂਗੇ ਤੇ ਜਿਹੜਾ ਸਾਡਾ ਰਾਜ ਪੱਧਰੀ ਸਮਾਗਮ ਹੁੰਦਾ ਹੈ, ਉਹ ਕੱਲ ਅਨੰਦਪੁਰ ਸਾਹਿਬ ਵਿਰਾਸਤ ਖਾਲਸਾ ਵਿਖੇ ਹੋਊਗਾ। ਤੇ ਇਹ ਤਿੰਨੋਂ ਪ੍ਰੋਜੈਕਟ ਜਿਹੜੇ ਆ, ਅ, ਤਿੰਨੋਂ ਫੰਕਸ਼ਨ ਜਿਹੜੇ ਆ ਸਾਡੇ ਇਲਾਕੇ ਦੀ ਹੋਰ ਸ਼ਾਨ ਵਧਾਉਣਗੇ ਤੇ ਹੈਰੀਟੇਜ ਸਟਰੀਟ ਇੱਕ ਬਹੁਤ ਲੰਬੀ ਮੰਗ ਸੀ, ਇਸ ਦੇ ਅ, ਨਾਲ ਸਾਰੀ ਸੰਗਤ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ।
ਠੀਕ ਹੈ ਜੀ।
ਇਹਨਾਂ ਪਿੰਡਾਂ ਦੀ ਜ਼ਮੀਨ ਵੀ ਦਰਿਆ ਤੋਂ ਦੂਜੇ ਬੰਨੇ ਹੈ। ਬਹੁਤ ਸਾਰੇ ਖੇਤ ਜਿਹੜੇ ਉਪਜਾਊ ਨੇ, ਉਹ ਬੀਜਣ ਤੋਂ ਵੀ ਰਹਿ ਜਾਇਆ ਕਰਦੇ ਆ। ਪਰ ਇਸ ਹਲਕੇ ਦੀ ਵੱਡੀ ਡਿਮਾਂਡ ਕਿ ਇਸ ਹਲਕੇ ਨੂੰ ਪੁਲਾਂ ਨਾਲ ਜੋੜਿਆ ਜਾਵੇ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ।
ਉਹ ਮੋੜ ਤੱਕ ਨੇ ਫਿਰ ਐਂ ਜਾਊਗਾ ਜਾਂ ਉੱਥੋਂ ਸਿੱਧਾ ਜਾਊਗਾ।
ਭਾਜੀ ਇਹਨੂੰ ਪਿੱਛੇ।
ਐਕਸ਼ਨ ਸਾਹਿਬ।
ਕਰ ਹਾਂ ਕਰ ਇਹ ਨੱਬੇ ਡਿਗਰੀ ਦੇ ਬ੍ਰਿਜ ਕਰਾਵਾਂਗੇ, ਨਾਲੇ ਜਗ੍ਹਾ ਘੱਟ ਗਈ। ਉਸ ਤੋਂ ਸਿੱਧਾ ਜਾਊਗਾ।
ਭਾਜੀ, ਇਹਨੂੰ ਪਿੱਛੇ।
ਐਕਸ਼ਨ ਸਾਹਿਬ। ਕਰ ਹਾਂ ਕਰ ਇਹ ਨੱਬੇ ਡਿਗਰੀ ਦੇ ਉਸ ਤੋਂ ਸਿੱਧਾ ਜਾਊਗਾ।
ਭਾਜੀ, ਇਹਨੂੰ ਪਿੱਛੇ।
ਐਕਸ਼ਨ ਸਾਹਿਬ। ਕਰ ਹਾਂ ਕਰ ਇਹ ਨੱਬੇ ਡਿਗਰੀ ਦੇ ਬ੍ਰਿਜ ਕਰਾਵਾਂਗੇ, ਨਾਲੇ ਜਗ੍ਹਾ ਘੱਟ ਗਈ। ਉਸ ਤੋਂ ਸਿੱਧਾ ਜਾਊਗਾ।
ਭਾਜੀ, ਇਹਨੂੰ ਪਿੱਛੇ।
ਐਕਸ਼ਨ ਸਾਹਿਬ।